ਇੱਕ ਮਿੰਟ ਜੀ। ਹਾਂਜੀ ਸਰ।
ਹਾਂਜੀ, ਉਹ ਜੋ ਅੱਜ ਦੀ ਰੈਲੀ ਹੋ ਰਹੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਇਸ ਵਿੱਚ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਸ਼੍ਰੀ ਭਗਵੰਤ ਮਾਨ ਜੀ ਸਾਹਿਬ ਖੰਨਾ ਵਿਖੇ ਪਹੁੰਚ ਰਹੇ ਆ। ਇਹ ਲੋਕ ਸਭਾ ਹਲਕਾ ਫਤਿਹਗੜ੍ਹ ਦੀ ਰੈਲੀ ਹੈ ਜੀ, ਠੀਕ ਹੈ ਨਾ, ਜਿਸ ਵਿੱਚ sahnewal ਤੋਂ ਬਹੁਤ ਹੀ ਵੱਡਾ ਕਾਫਲਾ ਜਾ ਰਿਹਾ, ਇੱਕ ਸੌ ਵੀਹ ਤੋਂ ਬੱਸ ਬੱਸਾਂ, ਤਿੰਨ ਚਾਰ ਸੌ ਦੇ ਨੀਅਰ ਅਬਾਊਟ ਗੱਡੀ ਆ, ਠੀਕ ਹੈ। ਜੋ ਮੇਰੀ ਵੀ ਪਾਰਟੀ ਨੇ ਸੇਵਾ ਲਾਈ ਸੀਗੀ, ਮੈਂ ਵੀ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਹੇਠ ਅਸੀਂ ਵੱਧ ਤੋਂ ਵੱਧ ਕਾਫਲਾ ਇਕੱਠਾ ਕਰਕੇ ਲੈ ਕੇ ਜਾ ਰਹੇ ਹਾਂ ਰੈਲੀ ਨੂੰ ਸਫਲ। ਤੇ ਨਾਲੇ ਅੱਜ ਕੁਝ ਇਤਿਹਾਸਕ ਫੈਸਲੇ ਕੀਤੇ ਜਾਣਗੇ ਪੰਜਾਬ ਲਈ, ਜਿਵੇਂ ਡੋਰ ਸਟੈਪ ਡਿਲੀਵਰੀਆਂ, ਅੱਜ ਤੋਂ ਜੋ ਰਾਸ਼ਨ ਮਿਲਦਾ ਸੀ, ਨੀਲੇ ਕਾਰਡ ਵਾਲੇ ਰਾਸ਼ਨ ਸੀਗੇ, ਉਹ ਸਾਰੇ ਹੁਣ ਘਰ ਘਰ ਪਹੁੰਚੇ ਜਾਣਗੇ। ਇਹ ਇਤਿਹਾਸਕ ਫੈਸਲਾ ਹੋਵੇਗਾ। ਬਾਕੀ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਰੈਲੀ 'ਚ ਪਹੁੰਚੋ ਤੇ ਸਾਡੇ ਨੈਸ਼ਨਲ ਕਨਵੀਨਰ ਤੇ ਸੀਐਮ ਸਾਹਿਬ ਦੇ ਵਿਚਾਰ ਸੁਣੋ। ਬਹੁਤ ਬਹੁਤ ਧੰਨਵਾਦ।